ਮਾਮਲਾ ਰੂਪਨਗਰ ਤੋਂ ਸਾਹਮਣੇ ਆ ਰਿਹਾ, ਜਿੱਥੇ ਰੂਪਨਗਰ ਦੇ ਨਾਲ ਲੱਗਦੇ ਇਲਾਕੇ 'ਚ ਸ਼੍ਰੀ ਕਰਤਾਰਪੁਰ ਸਾਹਿਬ ਦੇ ਇੱਕ ਧਾਰਮਿਕ ਸਥਾਨ 'ਚ ਦੋ ਪਰਿਵਾਰਾਂ ਦੇ ਵਿੱਚ ਚੜ੍ਹਾਵੇ ਨੂੰ ਲੈ ਕੇ ਮਤਭੇਦ ਦੇਖਣ ਨੂੰ ਮਿਲ ਰਹੇ ਨੇ। ਤਾਂ ਦੱਸ ਦਈਏ, ਇਲਾਕੇ ਦੇ ਪ੍ਰਸਿੱਧ ਧਾਰਮਿਕ ਸਥਾਨ ਹੈ ਬਾਬਾ ਬੁੱਢਨ ਸ਼ਾਹ, ਜੋ ਕਿ ਆਪਣੀ ਪੁਰਾਤਨ ਧਾਰਮਿਕਤਾ ਕਾਰਨ ਕਾਫੀ ਮਸ਼ਹੂਰ ਵੀ ਨੇ ਅਤੇ ਉਹਨਾਂ ਦੀ ਕਾਫੀ ਮਾਨਤਾ ਵੀ ਹੈ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਹੁਣ ਇਸ ਧਾਰਮਿਕ ਸਥਾਨ ਦੇ ਵਿੱਚ ਦੋ ਪਰਿਵਾਰਾਂ ਦੇ ਚੜ੍ਹਾਵੇ ਨੂੰ ਲੈ ਕੇ ਵਿਵਾਦ ਛਿੜਦਾ ਦੇਖਿਆ ਜਾ ਸਕਦਾ ਹੈ। ਤਾਂ ਗੌਰਤਲਬ ਇਹ ਵੀ ਹੈ ਕਿ ਦੋਨਾਂ ਪੱਖਾਂ ਵੱਲੋਂ ਇੱਕ ਦੂਜੇ ਤੇ ਪੈਸੇ ਦੀ ਗੜਬੜੀ ਨੂੰ ਲੈ ਕੇ ਗੰਭੀਰ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਮੌਜੂਦਾ ਪ੍ਰਬੰਧਕਾਂ ਵੱਲੋਂ ਵੀ ਕਿਹਾ ਗਿਆ ਕਿ ਅਗਰ ਕਿਸੇ ਕੋਲ ਕੋਈ ਵੀ ਹਿਸਾਬ ਚਾਹੀਦਾ ਵਾ ਤਾਂ ਉਹ ਦੇਣ ਦੇ ਲਈ ਹਾਜ਼ਰ ਨੇ, ਤਾਂ ਉਹ ਕਿਸੇ ਤਰੀਕੇ ਦੀ ਵੀ ਇਸ ਦੇ ਵਿੱਚ ਆਨਾਕਾਨੀ ਨਹੀਂ ਕਰਨਗੇ ਤੇ ਜਦੋਂ ਵੀ ਉਹਨਾਂ ਤੋਂ ਹਿਸਾਬ ਮੰਗਿਆ ਜਾਵੇਗਾ ਉਹ ਮੌਕੇ ਤੇ ਹਿਸਾਬ ਦੇਣ ਦੇ ਲਈ ਵੀ ਤਿਆਰ ਨੇ। ਤਾਂ ਇਸ ਮੌਕੇ ਤੇ ਦੋਨਾਂ ਪੱਖਾਂ ਵੱਲੋਂ ਕੀ ਕਿਹਾ ਗਿਆ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
Janhetaishi टी आर पी नहीं खरीदते, भरोसा जीतते हैं हम।
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਵਾਲੇਕੁਮ, ਨਮਸਕਾਰ। ਜਿਹੜਾ ਇਹ ਸਾਡਾ ਮਸਲਾ ਹੈ ਕਾਊਂਟਰਾਂ ਦਾ, ਇਹ ਸਾਡਾ ਮਸਲਾ ਨਹੀਂ ਹੈ, ਪਬਲਿਕ ਦਾ ਮਸਲਾ ਹੈ। ਸਾਡੀ ਤਾਂ ਜਸ ਇੰਨੀ ਕੁ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸੰਗਤਾਂ ਦੀ ਨੌਲੇਜ 'ਚ ਲਿਆਈਏ ਕਿ ਉਹਨਾਂ ਦੀ ਦਿੱਤੀ ਹੋਈ ਮਾਇਆ ਹੈ। ਸਾਡੀ ਔਕਾਤ ਨਹੀਂ ਹੈ ਇੱਥੇ ਪੈਸਾ ਲਾਉਣਾ, ਇੱਥੇ ਬਿਲਡਿੰਗਾਂ ਬਣਾਉਣੀਆਂ, ਸਾਡੀ ਔਕਾਤ ਨਹੀਂ। ਸੰਗਤ ਖੁਦ ਕਰਵਾ ਰਹੀ, ਜਿੰਨਾ ਕਰਵਾ ਰਹੀ ਉਹਦੇ ਚਾਰ ਗੁਣਾ ਸੰਗਤ ਵੱਧ ਦੇ ਰਹੀ। ਸਾਡੀ ਮਨਸਾ ਇਹੀ ਹੈ, ਮੈਂ ਕਿਸੇ 'ਤੇ ਦੂਸ਼ਣਬਾਜ਼ੀ ਨਹੀਂ ਕਰਨਾ ਚਾਹੁੰਦਾ, ਨਾ ਪਰਸਨਲ ਕਿਸੇ 'ਤੇ ਕੋਈ ਅਟੈਕ ਕਰਨਾ ਚਾਹੁੰਦਾ। ਇਹੀ ਮਨਸਾ ਹੈ ਵੀ ਇਸ ਪੈਸੇ ਨੂੰ ਰਿਕਾਰਡ 'ਚ ਲਿਆਂਦਾ ਜਾਵੇ। ਜਦੋਂ ਇਹਨਾਂ ਦੀ ਆਪਸੀ ਲਿਟੀਗੇਸ਼ਨ ਸੀ ਦੋ ਹਜ਼ਾਰ ਉੱਨੀ ਤੋਂ ਸ਼ੁਰੂ ਹੋਈ, ਤਾਂ ਮਾਨਯੋਗ ਅਦਾਲਤ ਨੇ ਇਹਨਾਂ ਦੇ ਸ਼ੇਅਰ ਦੇ ਉੱਤੇ ਇੱਕ ਰਿਸੀਵਰ ਅਪੁਆਇੰਟ ਕੀਤਾ ਅਤੇ ਰਿਸੀਵਰ ਸਾਹਿਬ ਨੇ ਸਾਨੂੰ ਕਿਹਾ, ਜਦ ਕਿ ਇਸ ਵਿੱਚ ਪਾਰਟੀ ਨਹੀਂ ਸੀ, ਰਿਸੀਵਰ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਵੀ ਤੁਸੀਂ ਐਂ ਕਰੋ, ਜਿਹੜੇ ਤੁਹਾਡੇ ਰੁਮਾਲੇ ਹੈ, ਵੇਸਟੇਜ ਤੇਲ ਹੈ, ਫਟੇ ਪੁਰਾਣੇ ਨੋਟ ਹੈ, ਹੋਰ ਕੋਈ ਆਮਦਨ ਜਾਤਰੂ ਦੇ ਕੇ ਜਾਂਦਾ ਸੇਵਾ ਵਾਸਤੇ ਜਾਂ ਕਾਊਂਟਰਾਂ ਦੀ ਸੇਲ ਹੈ, ਵੀ ਇਹ ਤੁਸੀਂ ਨਾ ਬਾਬਾ ਜੀ ਦੀ ਦਰਗਾਹ 'ਤੇ ਲਾਓ ਯਾਰ, ਮਤਾ ਪਾ ਦਿਓ। ਉਹ ਮਤੇ ਦੀ ਕਾਪੀ ਇਹ ਸਾਡੇ ਕੋਲ ਮੌਜੂਦ ਹੈ, ਸਭ ਦੇ ਸਾਈਨ ਹੈ। ਅਸੀਂ ਉਸ ਦਿਨ ਤੋਂ ਹੀ ਉਸ ਦਾਤੇ ਦੇ ਸਪੁਰਦ ਕਾਊਂਟਰ ਕਰਤੇ ਸੀ, ਜੋ ਤਿਲ ਫੁੱਲ ਸਾਨੂੰ ਗੋਲਕ ਦੀ ਵੰਡ ਵਿੱਚੋਂ ਆਉਂਦਾ ਤਾ, ਜਦ ਕਿ ਉਹ ਕੋਈ ਲਿਆ ਕੇ ਸਾਨੂੰ ਘਰੋਂ ਨਹੀਂ ਦਿੰਦਾ, ਨਾ ਕੋਈ ਆਪਣੀ ਕੋਈ ਫੈਕਟਰੀ ਹੈ, ਨਾ ਕੋਈ ਏਜੰਸੀ ਹੈ। ਬਾਬਾ ਜੀ ਦਾ ਚੜ੍ਹਾਵਾ ਹੈ, ਸ਼ੇਅਰ ਮੁਕੱਰਰ ਆਪਸੀ ਰਾਜੀਨਾਮੇ ਥਰੂ। ਉਹਦੇ ਮੁਤਾਬਕ
ਉਹ ਕਹਿੰਦੇ ਵੀ ਕਾਊਂਟਰਾਂ ਦੇ ਪੈਸੇ ਨਾਲ ਤਾਂ ਕਹਿੰਦੇ ਕਾਰ ਸੇਵਾ ਚੱਲ ਰਹੀ ਹੈ ਬਾਬਾ ਜੀ ਦਰਬਾਰ ਦੀ ਜਿਹੜੀ ਹੋ ਰਹੀ ਹੈ।
ਜਨਾਬ ਕਾਊਂਟਰਾਂ ਦੇ ਪੈਸੇ ਨਾਲ ਕਾਰ ਸੇਵਾ, ਫਿਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਤੁਸੀਂ ਸੀ ਸੀ ਟੀ ਵੀ ਇੱਥੇ ਮੌਜੂਦ ਹੈ, ਕੈਸ਼ੀਅਰ ਮੌਜੂਦ ਹੈ, ਇਹਨੇ ਇੱਕ ਹੋਰ ਗੱਲ ਸੁਣ ਲਓ, ਇਹਦੇ ਵਿੱਚ ਮਤੇ 'ਚ ਲਿਖਿਆ ਵਾ ਕਿ ਪੈਸਾ ਕੈਸ਼ੀਅਰ ਕੋਲ ਜਮ੍ਹਾਂ ਕਰਾਇਆ ਜਾਊਗਾ। ਕੈਸ਼ੀਅਰ ਕਹਿੰਦਾ ਮੇਰੇ ਕੋਲ ਦੋ ਪੈਸੇ ਵੀ ਨਹੀਂ ਹੈ, ਇਹ ਮਤੇ 'ਚ ਇਹ ਲਿਖਿਆ ਵਾ ਤਾਂ, ਅਤੇ ਫਿਰ ਇਹਦੇ ਕੋਲ ਪੈਸੇ ਕਿਵੇਂ ਆ ਗਏ ਨੇ, ਪਰਿਵਾਰ ਕੋਲ ਪੈਸੇ ਕਿੱਦਾਂ ਆ ਗਏ ਸਾਰੇ?
ਉਹ ਕਹਿੰਦੇ ਤੁਹਾਨੂੰ ਹਿਸਾਬ ਦੇਣ ਨੂੰ ਤਿਆਰ ਹੈ, ਮੀਡੀਆ ਸਾਹਮਣੇ ਆ ਜਨਤਕ ਤੌਰ।
ਦੇਖੋ, ਅਸੀਂ ਨਹੀਂ ਹਿਸਾਬ ਲੈਣਾ, ਦਰਗਾਹ ਦਾ ਹਿਸਾਬ ਅਸੀਂ ਨਹੀਂ ਲੈਣਾ, ਸੰਗਤ ਨੂੰ ਹਿਸਾਬ ਦੇਵੇ। ਮੇਰਾ ਤਾਂ ਇੱਕੋ ਇੱਕ ਮੁੱਦਾ ਹੈ ਕਿ ਟੋਟਰੀ ਮਸਟੋਲ ਬਣਾਵੇ, ਜਿੰਨੇ ਬਿੱਲ, ਦੇਖੋ ਇਹ ਬਿਲਡਿੰਗ ਜਿਹੜੀ ਬਣੀ ਹੈ ਨਾ, ਇਹ ਉਸ ਵੇਸਟੇਜ ਪੈਸੇ ਨਾਲ ਬਣੀ। ਗੋਲਕ ਦਾ ਚੜਾਵਾ ਉਹਦੇ ਨਾਲ ਵਧਿਆ ਏ, ਘਟਿਆ ਨਹੀਂ। ਗੋਲਕ ਚੋਂ ਇੱਕ ਰੁਪਈਆ ਨਹੀਂ ਕੱਢਿਆ। ਜੋ ਵੀ ਅਚਾਨਕ ਜਿੱਦਾਂ ਹੁਣ ਬਿਜਲੀ ਤਾਰ ਚੋਰੀ ਹੋਈ ਬਾਬਾ ਜੀ ਦੀ ਪੰਜਾਹ ਹਜ਼ਾਰ ਰੁਪਏ ਦੀ, ਉਹ ਵੀ ਗੋਲਕ ਚੋਂ ਪੈਸੇ ਨਿਕਲ ਰਹੇ ਰੋਜ਼ ਦੋ ਹਜ਼ਾਰ ਪਰ ਪੱਚੀ ਹਜ਼ਾਰ ਰੁਪਈਆ ਇਹਨਾਂ ਨੇ ਪਹਿਲਾਂ ਤੀਹ ਹਜ਼ਾਰ ਰੁਪਏ ਸੀ ਸੀ ਟੀ ਵੀ ਕੈਮਰਿਆਂ 'ਤੇ ਲਾਇਆ। ਸਾਡੀ ਨੌਲੇਜ ਤਾਂ ਚਲੋ ਕੈਮਰੇ ਸਹੀ ਕਰਾ ਲਏ, ਛੋਟੀ ਮੋਟੀ ਗੱਲਾਂ ਨੂੰ ਇਗਨੋਰ ਵੀ ਕਰ ਦਿੰਦੇ, ਉਹ ਵੀ ਗੋਲਕ 'ਚੋਂ ਪੈ ਰਿਹਾ। ਫਿਰ ਇਹ ਕਾਊਂਟਰ ਦੇ ਪੈਸੇ ਰਿਸੀਵਰ ਤਾਂ ਪੰਜੀ ਪੰਜੀ ਕਾਊਂਟਰਾਂ ਦੀ ਚੜਾਵੇ 'ਚੋਂ ਖਰਚ ਰਹੇ ਸੀ ਦਰਗਾਹ ਦੀ ਡਿਵੈਲਪਮੈਂਟ ਦੇ, ਫਿਰ ਇਹ ਕਿਉਂ ਨਹੀਂ ਖਰਚਦੇ?
ਇਹ ਕਹਿੰਦੇ ਮੈਂ ਤਾਂ ਕਹਿੰਦੇ ਵੀ ਜਿਹੜਾ ਪੈਸਾ ਜਿਹੜਾ ਹੈਗਾ ਇਸ ਦਾ ਐਂਬੂਲੈਂਸ ਲੈਣ ਜਾ ਰਹੇ ਸੰਗਤ ਵਾਸਤੇ।
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਮੈਨੂੰ ਮਾਫ ਕਰਿਓ, ਮੈਂ ਤੁਹਾਡੇ ਹੱਥ ਜੋੜ ਕੇ ਮਾਫੀ ਮੰਗਦਾ ਹੈ। ਬਾਬਾ ਜੀ ਦੀ ਦਰਗਾਹ ਵਾਸਤੇ ਕਿ ਇਹਨਾਂ ਨੇ ਆਪਣੀ ਮਰਜ਼ੀ ਨਾਲ ਇੱਥੇ ਲੰਗਰ ਦੀ ਸੇਵਾ ਸ਼ੁਰੂ ਕੀਤੀ, ਪੀ ਜੀ ਆਈ ਦੀ ਬਹੁਤ ਬੜਾ ਸ਼ੁਕਰਾਨਾ ਹੈ ਸ਼ੁਰੂ ਕੀਤੀ।
ਹੂੰ
ਪਰ ਮੈਂ ਬੜੇ ਦੁਖੀ ਮਨ ਨਾਲ ਕਹਿੰਦਾ ਕਿ ਉਸ ਸੇਵਾ ਦੀ ਆੜ ਦੇ ਵਿੱਚ ਤੁਸੀਂ ਇਹਨਾਂ ਦੇ ਯੂ ਪੀ ਆਈ ਪੇਮੈਂਟ, ਇਹਦੇ ਅਕਾਊਂਟ ਚੈੱਕ ਕਰਾਓ ਕਿ ਪੈਸਾ ਕਿੰਨਾ ਲੋਕਾਂ ਦਾ ਆ ਗਿਆ, ਉਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ।
ਹੂੰ
ਫਿਰ ਇਹ ਲੜਾਈ ਸਿਰਫ ਗੋਲਕ ਦੀ ਚੜਾਵੇ ਦੀ ਨਹੀਂ ਹੈ, ਇਹ ਬਾਹਰੋਂ ਲੁੱਟ ਲੋਕਾਂ ਦੀ ਹੋ ਰਹੀ, ਪੈਸੇ ਪਵਾਏ ਜਾ ਰਹੇ ਲੋਕਾਂ 'ਤੇ, ਵੈਸਟਰਨ ਮਨੀ ਦੁਆਰਾ ਪੈਸੇ ਪਵਾਏ ਜਾ ਰਹੇ, ਉਹ ਪੈਸਾ ਕਿੱਥੇ?
ਕਿਆ
ਫਿਰ ਜੇ ਦਰਗਾਹ ਦਾ ਕਿਉਂ ਅਕਾਊਂਟ ਨਹੀਂ ਹੈ, ਮੈਨੂੰ ਇਹ ਦੱਸਣ। ਕਿਹੜਾ ਬੰਦਾ ਆਪਣੇ ਆਪਣੇ ਆਪ ਨੂੰ ਮਾਲਕ ਹੋ ਗਿਆ ਕਿ ਡਿਸਟਰੀਬਿਊਟਰ ਡਿਕਟੇਟਰ ਨਹੀਂ ਹੋ ਸਕਦਾ,
ਲੋਕਾਂ ਦੇ ਪੈਸਿਆਂ ਦਾ।
ਉਹਨੂੰ ਸੇਵਾਦਾਰ ਹੀ ਬਣ ਕੇ ਰਹਿਣਾ ਪੈਣਾ, ਇਮਾਨਦਾਰੀ ਨਾਲ ਰਹਿਣ ਕੇ ਬਹਿਣਾ। ਬੇਸ਼ੱਕ ਮੈਂ ਕਹੂੰਗਾ ਕਿ ਦਿਲਬਾਗ ਨੇ ਮੈਨੂੰ ਵੀਹ ਸਾਲਾਂ ਤੋਂ ਐਜ਼ ਪਰ ਲੋਕ ਅਦਾਲਤ ਪੂਰੀ ਮਾਨਤਾ ਦਿੱਤੀ, ਮੈਨੂੰ ਪੁੱਛਿਆ, ਕੰਮ ਮਿਲ ਜੁਲ ਕੇ ਹੋਇਆ, ਕੋਈ ਸਾਡੇ 'ਤੇ ਐਲੀਗੇਸ਼ਨ ਨਹੀਂ ਹੈ, ਬਿਲਕੁਲ ਬੇਦਾਗ ਹੈ, ਨਾ ਭਰਾਵਾਂ ਵੱਲੋਂ ਹੈ ਨਾ ਇਹਨਾਂ ਵੱਲੋਂ ਹੈ। ਇਹਨਾਂ ਦੀ ਆਪਸੀ ਲਿਟੀਗੇਸ਼ਨ ਤੋਂ ਬਾਅਦ ਜਦੋਂ ਇਹਨਾਂ ਨੇ ਰਾਜੀਨਾਮਾ ਕੀਤਾ, ਇਹਨਾਂ ਨੇ ਕੋਰਟ ਦੇ ਫੈਸਲੇ ਸਾਰੇ ਰੱਦ ਕਰ ਦਿੱਤੇ। ਇਹਨਾਂ ਨੇ ਕਿਸੇ ਫੈਸਲੇ ਉੱਤੇ ਖੜ੍ਹਦੇ ਨਹੀਂ ਕੋਰਟ ਦੇ। ਇਹ ਮਾਨਯੋਗ ਅਦਾਲਤ ਦੇ ਜੋ ਫੈਸਲੇ ਹੁੰਦੇ ਉਹਨਾਂ 'ਤੇ ਤਾਂ ਕਾਇਮ ਰਹਿਣ। ਹੁਣ ਲੋਕ ਅਦਾਲਤ ਦੇ ਵਿੱਚ ਬਾਈ ਪੰਜ ਦੋ ਹਜ਼ਾਰ ਨੂੰ ਮਾਨਯੋਗ ਅਦਾਲਤ ਇੱਕ ਫੈਸਲਾ ਹੋਇਆ, ਜੱਜ ਸਾਹਿਬ ਨੇ ਸਾਰੀ ਲਿਟੀਗੇਸ਼ਨ ਮੁਕਾ ਦਿੱਤੀ ਕਿ ਇਹ ਦੋ ਬੰਦੇ ਅਹਿਮਦੀਨ ਦਿਲਬਾਗ ਮੁਹੰਮਦ, ਦਿਲਬਾਗ ਮੁਹੰਮਦ ਮੰਤਮਾ ਤੋਂ ਹੋਊਗਾ, ਅਹਿਮਦੀਨ ਦੇ ਸਹਿਯੋਗ ਨਾਲ ਮੈਨੇਜਮੈਂਟ ਕਰੂਗਾ, ਬਾਕੀ ਕਿਸੇ ਕਿਸੇ ਧਿਰ ਦੇ ਮੈਂਬਰ ਦਾ ਕੋਈ ਅਧਿਕਾਰ ਨਹੀਂ ਹੋਊਗਾ। ਕਲੀਅਰ ਹੈ? ਇਹ ਜਿਹੜੀ ਨਾਜ਼ਰ ਨਿੰਦੀ ਦੀ ਪਾਰਟੀ ਹੈ, ਇਹ ਇੰਡੀਪੈਂਡੈਂਟ ਹੈ, ਪਾਰਟੀ ਨਹੀਂ ਸੀ ਇਹ, ਇਹਨਾਂ 'ਤੇ ਲਾਈ ਨਹੀਂ ਕਰਦਾ। ਬਹੁਤ ਵਧੀਆ ਮੈਨੇਜਮੈਂਟ ਚੱਲੀ, ਪਰ ਜਿਹੜਾ ਹੁਣ ਨਵਾਂ ਇਹਨਾਂ ਨੇ ਕੋਈ ਕੰਪਰੋਮਾਈਜ਼, ਬਾਹਮੀ ਕੰਪਰੋਮਾਈਜ਼ ਕੀਤਾ, ਉਹਦੇ ਵਿੱਚ ਆਪਸ 'ਚ ਹੀ ਦਰਗਾਹ ਲਿਖ ਲਈ, ਆਪਸ 'ਚ ਪੈਸੇ ਲਿਖ ਲਏ, ਸਾਡਾ ਇਕੱਠਾ ਕੀਤਾ ਹੋਇਆ ਪੈਸਾ ਜਿਹੜਾ ਰਿਸੀਵਰ ਦੇ ਕੋਲ ਤਾਂ ਉਹ ਵੀ ਖੁਦ ਲੈ ਲਿਆ ਇਹਨਾਂ ਨੇ। ਹਿਸਾਬ ਤਾਂ ਇਹਨਾਂ ਨੂੰ ਦੇਣਾ ਪੈਣਾ, ਇੱਥੇ ਨਹੀਂ ਦਊਂਗੇ ਤਾਂ ਧੁਰ ਦਰਗਾਹ ਦਊਗੇ, ਕਿਉਂਕਿ ਇਹ ਸਾਈਂ ਜੀ ਦਾ ਦੁਆਰਾ ਹੈ। ਅੱਠ ਸੌ ਦੋ ਸਾਲ ਇਹਨਾਂ ਨੇ ਇਬਾਦਤ ਕੀਤੀ ਵੀ, ਬਚਣਾ ਕੋਈ ਵੀ ਨਹੀਂ ਹੈ। ਦੁਨਿਆਵੀ ਚੱਕਰਾਂ 'ਚ ਪੈਸੇ ਦੇ ਕੇ, ਪੈਸੇ ਖਿਲਾਰ ਕੇ ਲੋਕਾਂ ਨੂੰ ਖਰੀਦਿਆ ਜਾ ਸਕਦਾ, ਖਰੀਦ ਹੋ ਜਾਣ, ਪਰ ਜਿਹੜਾ ਇੱਕ ਫੈਸਲਾ ਆਖਰ 'ਤੇ ਉਸ ਅਦਾਲਤ 'ਚ ਹੋਣਾ ਨਾ, ਉਹਦੇ ਵਿੱਚ ਉਹਨਾਂ ਨੇ ਬਚਣਾ ਨਹੀਂ ਹੈ। ਅਸੀਂ ਬਾਰ-ਬਾਰ ਇਹਨਾਂ ਨੂੰ ਕਹਿੰਦੇ ਜਦੋਂ ਬਜ਼ੁਰਗ ਬੈਠੇ ਆ, ਵੱਡੇ ਬੈਠੇ ਆ, ਉਹ ਦਰਗਾਹ ਦੀ ਖਿਦਮਤ ਨਿਭਾਉਣ, ਬੱਚਿਆਂ ਨੂੰ ਆਪਣੇ ਕੰਮਾਂ ਕਾਰਾਂ 'ਚ ਪਾਉਣ, ਉਹ ਆਪਣੀ ਮਿਹਨਤ ਕਰਨੀ ਸਿੱਖਣ, ਨਾ ਕਿ ਇੱਥੇ ਬੈਠ ਕੇ ਧਾਗੇ ਤਵੀਤ ਦੇ ਕੇ ਲੋਕਾਂ ਨੂੰ ਲੁੱਟਣ।
ਜੇ ਤੁਹਾਨੂੰ ਇਸ ਚੀਜ਼ ਦਾ ਸਬੂਤ ਚਾਹੀਦਾ ਤਾਂ ਤੁਸੀਂ ਹੁਣੇ ਹੀ ਜਿੱਥੇ ਗੋਲਕ ਦੀ ਡਿਸਟ੍ਰੀਬਿਊਸ਼ਨ ਹੁੰਦੀ, ਉੱਥੇ ਕੈਮਰਾ ਲੱਗਿਆ ਹੋਇਆ, ਉਹਦੀ ਡਿਸਟ੍ਰੀਬਿਊਸ਼ਨ ਸਮੇਂ ਦੀ ਤੁਸੀਂ ਵੀਡੀਓ ਕੱਢ ਲਓ, ਤੁਹਾਨੂੰ ਹੁਣੇ ਸਾਹਮਣੇ ਸਭ ਕੁਛ ਸੱਚ ਆ ਜਾਣਾ। ਅਗਰ ਮੈਂ ਝੂਠ ਹੋਵਾਂ ਤਾਂ ਮੈਂ ਸਜ਼ਾ ਦਾ ਹੱਕਦਾਰ ਹਾਂ। ਇਹਦੇ ਉੱਪਰ ਕਿਆ ਸਬੂਤ ਦਈਏ ਅਸੀਂ ਲੋਕਾਂ ਨੂੰ? ਸੰਗਤਾਂ ਦੀ ਆਸਥਾ ਹੈ।
ਧਾਗੇ ਤਵੀਤ ਕੌਣ ਕਰਦਾ ਫਿਰ? ਧਾਗੇ ਤਵੀਤ ਕੌਣ ਕਰਦਾ ਇੱਥੇ?
ਸਾਰੇ ਕਰਦੇ ਧਾਗੇ ਤਵੀਤ। ਜਦੋਂ ਮਹੰਤ ਮੋਹਤਮ ਨੇ ਇੱਕ ਦਿਨ ਗੱਲ ਕਹੀ ਸੀ ਵੀ ਕੋਈ ਧਾਗਾ ਤਵੀਤ ਨਹੀਂ ਕਰੂਗਾ, ਪਰ ਉਹਦੇ ਕਹਿਣ ਦੇ ਬਾਵਜੂਦ ਵੀ ਨਾ ਚੌਂਕੀਆਂ ਬੰਦ ਹੋਈਆਂ। ਦੇਖੋ, ਪਬਲਿਕ ਕਰਦੀ, ਪਬਲਿਕ ਸਾਰੀ ਹੈ, ਸਾਨੂੰ ਸਭ ਦਾ ਸਤਿਕਾਰ ਦੇਣਾ ਬਣਦਾ। ਕੁਛ ਬੰਦਿਆਂ ਨੂੰ ਪ੍ਰੋਬਲਮ ਹੁੰਦੀਆਂ, ਉਹ ਚਲੋ ਪੁਜਾਰੀ ਨੂੰ ਦੱਸ ਦਿੰਦੇ ਵੀ ਸਾਨੂੰ ਆਹ ਦਿੱਕਤ ਹੈ। ਉਹਨਾਂ ਨੂੰ ਅੱਗੇ ਮਿਸਗਾਈਡ ਕਰਨਾ, ਉਹਨਾਂ ਨੂੰ ਝੂਠੇ ਵਿੱਚ ਚੀਜ਼ਾਂ ਦੇ ਪਹੁੰਚਾਉਣਾ ਗਲਤ ਗੱਲ ਹੈ। ਇਹ ਗੁਰੂ ਘਰ ਦੀ ਬੇਅਦਬੀ ਹੈ। ਸੰਗਤਾਂ ਆਉਂਦੀਆਂ, ਬਾਬਾ ਜੀ ਦੀ ਦੁਆ ਕਰੋ, ਦਾਤਾ ਠੀਕ ਕਰੂਗਾ ਉਹਨਾਂ ਨੂੰ। ਇਹ ਉਹਨਾਂ ਦੀ ਮਨਸਾ ਹੈ, ਇਹ ਦਾਤੇ ਦੀ ਕਿਰਪਾ ਹੈ। ਜਿਹੜੇ ਲੋਕਾਂ ਨੂੰ ਅਸੀਂ ਚਾਹ ਨਹੀਂ ਪਿਲਾਉਂਦੇ, ਅੰਦਰ ਵੜ ਕੇ ਅਰਦਾਸ ਨਹੀਂ ਕਰਦੇ, ਕਿ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਨਹੀਂ ਹੁੰਦੀਆਂ? ਸਭ ਦੀਆਂ ਹੁੰਦੀਆਂ।
V I P treatment.
V I P treatment ਦੇਣ ਨਾਲ ਸੰਗਤਾਂ ਦਾ ਨੁਕਸਾਨ, ਆਪਣਾ ਨੁਕਸਾਨ ਵੀ, ਸੰਗਤਾਂ ਦਾ ਨੁਕਸਾਨ ਵੀ ਹੈ। ਇੱਕ ਵੀ ਆਈ ਪੀ ਟਰੀਟਮੈਂਟ ਦੇਣੀ, ਆਓ ਜੀ ਅੱਗੇ, ਠੀਕ ਹੈ, ਕੋਈ ਅਫਸਰ ਸਾਹਿਬਾਨ ਹੈ ਤੇ ਸਤਿਕਾਰ ਦਿਓ, ਕੁਛ ਵੀ ਕਰੋ, ਪਰ ਉਹਨਾਂ ਨੂੰ ਮਿਸਲੀਡ ਨਾ ਕਰੋ, ਆਸਥਾ ਦੇ ਨਾਂ 'ਤੇ ਗੁੰਮਰਾਹ ਨਾ ਕਰੋ।
ਸਾਈਂ ਬੁੱਢੜ ਸ਼ਾਹ ਬਾਬਾ ਜੀ, ਅਸੀਂ ਵੀ ਇੱਥੇ ਆਉਂਦੇ ਆ ਦਰਗਾਹ 'ਤੇ ਅਤੇ ਹੋਰ ਵੀ ਸੰਗਤਾਂ ਆਉਂਦੀਆਂ ਏ ਅਤੇ ਦਿਲਬਾਗ ਸਿੰਘ ਬਾਬਾ ਜੀ ਉਰੇ ਸੇਵਾ ਕਰ ਰਹੇ ਆ ਬਹੁਤ ਚਿਰ ਤੋਂ ਅਤੇ ਸਾਰੇ ਉਰੇ ਆ ਰਹੇ ਆ। ਸੇਵਾ ਵਧੀਆ ਹੋ ਰਹੀ, ਕੰਮ ਹੋ ਰਿਹਾ ਉਰੇ। ਕਰੋੜਾਂ ਰੁਪਇਆ ਬਾਬਾ ਜੀ ਨੇ ਲਾ ਤਾ। ਜਿਹੜੀ ਬੈਠ ਕੇ ਮਸਲੇ ਹੱਲ ਹੋ ਸਕਦੇ ਇਹਦੇ ਆਪਸ ਵਿੱਚ, ਕੋਈ ਬੜੀ ਗੱਲ ਨਹੀਂ ਹੈਗੀ। ਵੈਸੇ ਬਾਬਾ ਜੀ ਨੇ ਪੈਸਾ ਲਾਇਆ, ਬਥੇਰਾ ਲਾਇਆ।
ਤੁਹਾਨੂੰ
ਮੈਂ ਦੇਖੋ ਨਗਰ ਪੰਚਾਇਤ ਕੀਰਤਪੁਰ ਸਾਹਿਬ ਦਾ ਮੈਂਬਰ ਵੀ ਹਾਂ ਅਤੇ ਆਪਾਂ ਇੱਥੇ ਦੇ ਹੀ ਰਹਿਣ ਵਾਲੇ ਹਾਂ। ਅਤੇ ਜਿੱਦਾਂ ਜਿਹੜੀ ਇਹ ਦਰਗਾਹ ਹੈ, ਇਹ ਵਿਸ਼ਵ ਪ੍ਰਸਿੱਧ ਦਰਗਾਹ ਹੈ। ਇੱਥੇ ਬਹੁਤ ਲੋਕ ਲੋਕਾਂ ਦੀ ਮਾਨਤਾ ਹੈ, ਬੜੇ ਦੂਰੋਂ ਦੂਰੋਂ ਇੱਥੇ ਆਉਂਦੇ। ਅਤੇ ਤੁਸੀਂ ਦੇਖਿਆ ਹੋਣਾ ਇੱਥੇ ਜਿਹੜਾ ਜਿਹੜਾ ਚੜ੍ਹਾਵਾ ਵੀ ਚੜ੍ਹਦਾ, ਉਹਦਾ ਵੀ ਕੋਈ ਜਿੱਦਾਂ ਬਾਕੀ ਤੁਸੀਂ ਦੇਖਿਆ ਹੋਣਾ ਨੈਣਾ ਦੇਵੀ ਜਾਂ ਕਿਤੇ ਹੋਰ ਵੀ ਹੈ, ਗੁਪਤ ਦਾਨ ਲਿਖਦੇ ਆ ਵੀ ਆਹ ਬੰਦੇ ਨੇ ਇੰਨਾ ਦਾਨ ਕੀਤਾ, ਉਹ ਕੀਤਾ। ਇੱਥੇ ਕੋਈ ਇੱਦਾਂ ਦਾ ਕੁਛ ਹੈ ਨਹੀਂ ਅਤੇ ਇੱਥੇ ਜਿਹੜੀ ਲੁੱਟ ਖੋਹ ਨਿਰੰਤਰ ਜਾਰੀ ਹੈ। ਮੇਰੇ ਹਿਸਾਬ ਨਾਲ ਇੱਥੇ ਜਿਹੜੀ ਹੈ ਇੱਕ ਕਮੇਟੀ ਬਣਾ ਦੇਣੀ ਚਾਹੀਦੀ, ਚਾਹੇ ਉਹ ਸ਼ਹਿਰ ਦੀ ਬਣਾ ਦੇਣ, ਚਾਹੇ ਉਹ ਜ਼ਿਲ੍ਹਾ ਪ੍ਰਸ਼ਾਸਨ ਜਿਸ ਹਿਸਾਬ ਨਾਲ ਵੀ ਬਣਾਉਣੀ ਚਾਹੁੰਦਾ ਉਹ ਬਣਾ ਦੇਣ। ਅਸੀਂ ਸਾਰੇ ਸਾਰੇ ਸ਼ਹਿਰ ਵੱਲੋਂ ਇਹ ਮੰਗ ਵੀ ਕਰਦੇ ਹਾਂ ਅਤੇ ਆਸ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹ ਬਣ ਵੀ ਜਾਏਗੀ।
ਕਿਉਂ ਐਡਾ ਡਿਸਪਿਊਟ ਵੱਧ ਗਿਆ ਜੀ?
ਦੇਖੋ, ਮੈਂ ਪਹਿਲੇ ਵੀ ਤੁਹਾਨੂੰ ਕਿਹਾ ਕਿ ਦਰਗਾਹ ਦੇ ਇਹਨਾਂ ਦੇ ਆਪਸੀ ਕੋਈ ਰੰਜਿਸ਼ਬਾਜੀ ਹੈਗੀ, ਇੱਦਾਂ ਦੀ ਕੋਈ ਦਰਗਾਹ ਦੀ। ਦੇਖੋ, ਸੰਗਤ ਜਿਹੜੀ ਹੈ ਬੜੀ ਖੁਸ਼ ਹੈ। ਦੇਖੋ, ਬਾਹਰ ਲੰਗਰ ਚੱਲ ਰਿਹਾ, ਮੱਥਾ ਟੇਕ ਰਹੇ ਹੈ। ਜਿਹੜੀ ਉਹ ਗੱਲ ਸੀ ਕਾਊਂਟਰ ਦੀ ਗੱਲ, ਕਾਊਂਟਰ ਦੇ ਜਿਹੜੇ ਪੈਸੇ ਹੈ ਉਹ ਸਿਰਫ ਦਰਗਾਹ 'ਤੇ ਲੱਗਣੇ। ਇਹ ਤਾਂ ਅਸੀਂ ਖੁਦ ਮਤਾ ਪਾਇਆ ਵਾ ਇਸ ਚੀਜ਼ ਦਾ, ਇਹਦਾ ਕੋਈ ਰੁਪਈਆ ਨਹੀਂ ਖਾਏਗਾ। ਜੇਕਰ ਜਿਹੜਾ ਹਿਸਾਬ ਦੀ ਗੱਲ ਹੈ, ਹਿਸਾਬ ਉਹਦਾ ਠੀਕ ਹੈ, ਬਿਲਕੁਲ ਸਹੀ ਚੱਲ ਰਿਹਾ। ਉਹ ਪੈਸੇ ਲੱਗ ਰਹੇ ਆ ਕਿਉਂਕਿ ਸ਼ਾਮ ਨੂੰ ਸਾਡੇ ਕੋਲ ਬਚਦੇ ਨਹੀਂ ਪੈਸੇ। ਗੋਲਕ ਦੇ ਵਿੱਚੋਂ ਇੰਨੇ ਜ਼ਿਆਦਾ ਪੈਸੇ ਨਹੀਂ ਬਚਦੇ। ਲੰਗਰ ਦਾ ਖਰਚਾ ਕੱਢਣਾ ਹੁੰਦਾ, ਲੇਬਰ ਦਾ ਕੱਢਣਾ ਹੁੰਦਾ, ਬਿਜਲੀ ਬਿੱਲ ਦਾ, ਪਾਣੀ ਦਾ, ਜਿੰਨੇ ਵੀ ਹੋਰ ਖਰਚੇ ਆ ਉਹ ਉਹਦੇ 'ਚ ਨਿਕਲਦੇ ਆ। ਪਰ ਜਿਹੜੀ ਡਿਵੈਲਪਮੈਂਟ ਹੈ ਉਹਦੇ ਵਿੱਚ ਵੀ ਇੱਕਦਮ ਕਹਿੰਦਾ ਪੰਜਾਹ ਬੋਰੀਆਂ ਸੀਮਿੰਟ ਦੀਆਂ ਲਓ, ਕਿੱਥੋਂ ਲੈ ਕੇ ਆਵਾਂਗੇ ਜੀ? ਜੇਕਰ ਸਾਡੇ ਕੋਲ ਫੰਡ ਪਿਆ ਏ, ਉਹਦੇ ਵਿੱਚੋਂ ਅਸੀਂ ਸਮਾਨ ਜਿਹੜਾ ਲਿਆਂਦੇ ਆ, ਉਹਦਾ ਬਕਾਇਦਾ ਸੀ ਏ ਰੱਖਿਆ, ਉਹਦਾ ਬਕਾਇਦਾ ਰਿਕਾਰਡ ਬਣਿਆ ਹੋਇਆ। ਜੇ ਕਿਸੇ ਨੇ ਪਬਲਿਕ ਨੇ ਵੀ ਆ ਕੇ ਲੈਣਾ ਸਾਤੋਂ, ਉਹ ਵੀ ਹਿਸਾਬ ਲੈ ਸਕਦਾ। ਐਸਾ ਕੋਈ ਗੱਲ ਨਹੀਂ ਹੈ, ਕੋਈ ਬਾਤ ਨਹੀਂ ਹੈ।